ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ। ਕਵਨ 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 ਗੁਣ ਕਹੀਐ, ਕਵਨ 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 ਗੁਣ ਕਹੀਐ।
ਦੇਖੋ ਜੀ, ਮੈਂ ਬਾਲ ਮੁਕੰਦ ਸ਼ਰਮਾ, ਤੁਸੀਂ ਲੋਕ ਪਹਿਲਾਂ ਹੀ ਪਿਆਰ ਦਿੰਦੇ ਆ ਮੈਨੂੰ। ਪੰਜਾਬ ਸਰਕਾਰ ਨੇ, ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇੱਕ ਜ਼ਿੰਮੇਵਾਰੀ ਦੇ ਕੇ ਨਵਾਜਿਆ। ਪੰਜਾਬ ਰਾਜ ਖੁਰਾਕ ਕਮਿਸ਼ਨ ਦੇ ਚੇਅਰਮੈਨ ਵਜੋਂ 15 ਮਾਰਚ ਨੂੰ ਮੈਂ ਇਹ ਜੁਆਇਨ ਕੀਤਾ ਤੇ 2-3 ਦਿਨ ਵਰਕਿੰਗ ਕਰਨ ਤੋਂ ਬਾਅਦ ਮੇਰੇ ਮਨ 'ਚ ਆਇਆ ਕਿ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲੈਣਾ ਬਹੁਤ ਜ਼ਰੂਰੀ ਆ। ਜ਼ਿੰਮੇਵਾਰੀ ਵੱਡੀ ਆ। ਸਰਕਾਰ ਦਾ, ਮਾਨ ਸਾਹਿਬ ਦਾ ਵਿਸ਼ਵਾਸ ਮੇਰੇ 'ਚ ਆਇਆ ਤੇ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਲਈ ਤਨਦੇਹੀ ਨਾਲ, ਇਮਾਨਦਾਰੀ ਨਾਲ, ਦਿਆਨਤਦਾਰੀ ਨਾਲ ਮੈਂ ਅੱਗੇ ਵਧ ਸਕਾਂ, ਜੋ ਪੰਜਾਬ ਦੇ ਲੋਕਾਂ ਵਾਸਤੇ ਮੈਂ ਕੁਝ ਕਰ ਸਕਾਂ, ਉਹਦੇ ਲਈ ਤਾਕਤ, ਆਸ਼ੀਰਵਾਦ ਲੈਣ ਲਈ ਅੱਜ ਮੈਂ ਦਰਬਾਰ ਸਾਹਿਬ ਹਾਜ਼ਰ ਹੋਇਆ ਤਾਂ ਕਿ ਮੈਂ ਸਰਕਾਰ ਦੀਆਂ, ਮਾਨ ਸਾਹਿਬ ਦੀਆਂ ਉਮੀਦਾਂ ਤੇ ਖਰਾ ਉਤਰ ਸਕਾਂ। ਵੇਖੋ, ਪੰਜਾਬ ਦੇ ਵਿੱਚ ਸਾਡਾ ਜਿਹੜਾ ਛੋਟਾ ਬੱਚਾ, ਜੇ ਉਸ ਬੱਚੇ ਨੂੰ ਸਹੀ ਖੁਰਾਕ ਮਿਲੇ, ਪੌਸ਼ਟਿਕ ਆਹਾਰ ਮਿਲੇ, ਜੇ ਸਾਡੀਆਂ ਭੈਣਾਂ, ਮਾਵਾਂ ਜਿਹੜੀਆਂ ਬੱਚੇ ਦੁੱਧ ਚੁੰਘਾਉਂਦੀਆਂ ਜਾਂ ਜਿਹੜੀਆਂ ਪੇਂਡੂ ਔਰਤਾਂ, ਸ਼ਹਿਰੀ ਔਰਤਾਂ, ਉਹਨਾਂ ਨੂੰ ਪੌਸ਼ਟਿਕ ਆਹਾਰ ਮਿਲੇ ਤੇ ਮਾਲ ਨਿਊਟ੍ਰੀਸ਼ਨ ਨਾ ਹੋਵੇ, ਪੌਸ਼ਟਿਕਤਾ ਦੇ ਕੇ ਖੁਰਾਕ ਮਿਲੇ। ਕੇਂਦਰ ਸਰਕਾਰ, ਪੰਜਾਬ ਸਰਕਾਰ ਇਹ ਜਿਹੜੇ ਕਰੋੜਾਂ ਰੁਪਏ ਇਸ ਬਜਟ 'ਚ ਕੱਢਦੇ ਆ, ਉਹਦੇ ਵਿੱਚ ਸਾਡੇ ਕਮਿਸ਼ਨ ਦਾ ਦਾਇਤਵ ਕੀ ਆ, ਸਾਡੀ ਡਿਊਟੀ ਕੀ ਆ ਕਿ ਜੇ ਆਂਗਣਵਾੜੀ, ਜੇ ਮਿਡ ਡੇ ਮੀਲ, ਜੇ ਡਿਪੂਆਂ 'ਚ ਰਾਸ਼ਨ ਦੀ ਕਣਕ, ਆਟਾ, ਜੇ ਉਹ ਸਾਡੇ ਕੰਜ਼ਿਊਮਰ ਨੂੰ, ਖਪਤਕਾਰ ਨੂੰ, ਬੈਨੀਫਿਸ਼ਰੀ ਨੂੰ ਸਹੀ ਮਾਤਰਾ 'ਚ ਤੇ ਸਹੀ ਕੁਆਲਿਟੀ 'ਚ ਜਾਵੇ, ਤਾਂ ਹੀ ਉਸ ਪੈਸੇ ਦਾ ਮੁੱਲ ਪੈਂਦਾ। ਸੋ ਉਹ ਡਿਊਟੀ ਜਿਹੜੀ ਸਰਕਾਰ ਨੇ ਲਾਈ ਆ ਤੇ ਮੈਂ ਕੋਸ਼ਿਸ਼ ਕਰੂੰਗਾ ਇਹਦੇ ਵਿੱਚ ਜੋ ਵੀ ਲੀਕੇਜਸ ਹੈਗੀਆਂ, ਜੋ ਵੀ ਕੁਛ ਮਾਲ ਪ੍ਰੈਕਟਿਸ ਹੈਗੀਆਂ, ਉਹ ਦੂਰ ਹੋਣ ਤੇ ਸਾਰੇ ਜਿਹੜੇ ਆਪਣਾ ਕੰਮ ਸਹੀ ਕਰਨ ਤੇ ਲੋਕਾਂ ਨੂੰ ਸਹੀ ਪੌਸ਼ਟਿਕ ਆਹਾਰ ਮਿਲੇ।
ਪੰਜਾਬ ਦੇ ਲੱਗੇ।
ਦੇਖੋ, ਇਹ ਤਾਂ ਸਰਕਾਰ ਦੇ ਪੱਧਰ ਤੇ ਮੁੱਦੇ ਆ, ਮੈਂ ਇੱਥੇ ਕੋਈ ਟਿੱਪਣੀ ਕਰਨਾ ਵਾਜਬ ਨਹੀਂ ਸਮਝਦਾ, ਬਟ ਮੈਂ ਇਹ ਮਹਿਸੂਸ ਕਰਦਾ ਕਿ ਜਿਹੜਾ ਵੀ ਫੰਡ ਕੇਂਦਰ ਸਰਕਾਰ ਜਾਂ ਪੰਜਾਬ ਸਰਕਾਰ ਇਹ 'ਤੇ ਐਲੋਕੇਟ ਕਰਦੀ ਆ, ਭਾਵੇਂ ਉਹ ਸਮਾਜ ਭਲਾਈ ਮਹਿਕਮੇ ਰਾਹੀਂ, ਭਾਵੇਂ ਉਹ ਖੁਰਾਕ ਸਪਲਾਈ ਮਹਿਕਮੇ ਰਾਹੀਂ, ਭਾਵੇਂ ਉਹ ਐਜੂਕੇਸ਼ਨ ਮਹਿਕਮੇ ਰਾਹੀਂ, ਜਿਹੜਾ ਆਮ ਖਪਤਕਾਰ ਆ, ਜੋ ਉਹਦਾ ਹੱਕ ਆ, ਉਹਨੂੰ ਹੱਕ ਮਿਲੇ। ਉਸ ਹੱਕ ਦੇ ਵਿੱਚ ਜੇ ਉਹ ਮਾਤਰਾ ਘੱਟ ਮਿਲ ਰਹੀ ਆ ਜਾਂ ਸਹੀ ਕੁਆਲਿਟੀ ਨਹੀਂ ਮਿਲ ਰਹੀ, ਉੱਥੇ ਕਮਿਸ਼ਨ ਹਮੇਸ਼ਾ ਤਿਆਰ ਰਹੇ। ਅਤੇ ਮੈਂ ਚਾਹੂੰਗਾ ਕਿ ਲੋਕਾਂ ਤੱਕ ਇਹ ਲਗਭਗ 10 ਸਾਲ ਪੁਰਾਣਾ ਕਮਿਸ਼ਨ ਆ। 2013 ਵਿੱਚ ਭਾਰਤ ਸਰਕਾਰ ਨੇ ਫੂਡ ਸਿਕਿਉਰਿਟੀ ਐਕਟ ਬਣਾਇਆ। ਉਸ ਐਕਟ ਅਧੀਨ ਸਾਰਿਆਂ ਰਾਜਾਂ ਨੂੰ ਕਿਹਾ ਗਿਆ ਵੀ ਖੁਰਾਕ ਕਮਿਸ਼ਨ ਸਥਾਪਿਤ ਕਰੋ, ਚੇਅਰਮੈਨ 5 ਮੈਂਬਰ ਲਾਓ। ਉਹ ਮੈਂਬਰ ਸਾਹਿਬਾਨ ਜਿਹੜੇ ਕੰਮ ਕਰ ਰਹੇ ਆ, ਸਕੂਲਾਂ ਜਾ ਕੇ, ਪਿੰਡਾਂ ਜਾ ਕੇ, ਡਿਪੂਆਂ ਜਾ ਕੇ ਚੈੱਕ ਕਰਦੇ ਆ, ਅਤੇ ਅਸੀਂ ਕੰਸਰਨਡ ਮਹਿਕਮੇ ਰਾਹੀਂ, ਕੰਸਰਨ ADC development ਰਾਹੀਂ ਇਹ ਪੂਰਾ ਮੋਨੀਟਰ ਕਰਦੇ ਹਾਂ ਕਿ ਸਹੀ ਲੋਕਾਂ ਨੂੰ ਚੀਜ਼ ਪਹੁੰਚੇ।
ਜਿਹੜਾ ਕਈ ਵਾਰੀ
ਦੇਖੋ, ਮੈਂ ਤਾਂ ਹਜੇ ਬਿਲਕੁਲ ਕੁਝ ਦਿਨ ਪੁਰਾਣਾ, ਪਰ ਜੋ ਮੈਨੂੰ ਪਤਾ ਲੱਗਾ ਮਹਿਕਮੇ ਤੋਂ ਕਿ ਜਦੋਂ ਆਪਾਂ ਸਿਸਟਮ 'ਚ ਕੰਮ ਕਰਦੇ ਹਾਂ, ਇਹਦੇ ਵਿੱਚ ਕਾਫੀ ਮਿਡਲਮੈਨ ਵੀ ਆ ਜਾਂਦੇ ਆ। ਸੋ ਜਿਹੜੇ ਮਿਡਲਮੈਨ ਕੰਮ ਕਰਦੇ ਆ, ਹੁਣ ਹਰ ਇੱਕ ਮਿਡਲਮੈਨ ਦਾ ਇੱਕ ਆਪਣਾ ਕਰੈਕਟਰ ਹੁੰਦਾ। ਜੇ ਉਹ ਸਹੀ ਕੰਮ ਕਰ ਰਿਹਾ ਕੋਈ ਦਿੱਕਤ ਨਹੀਂ, ਜੇ ਕਿਤੇ ਬੰਦਾ ਮਾੜਾ ਜਾਂਦਾ, ਸਰਕਾਰ ਦਾ ਫਰਜ਼ ਵਾ ਉਹਨੂੰ ਪਹਿਚਾਣ ਕੇ ਉਹਨੂੰ ਜੇ ਗਲਤੀ ਹੋਵੇ ਪਨਿਸ਼ ਕਰੇ, ਜੇ ਠੀਕ ਕੀਤਾ ਉਹਨੂੰ ਸ਼ਾਬਾਸ਼ ਦੇਵੇ।
ਘਰ ਘਰ ਰਾਸ਼ਨ ਪਹੁੰਚਾਉਣ ਦੀ ਵੀ ਸਕੀਮ ਆ ਗਈ ਹੈ ਸਰਕਾਰ ਦੀ, ਸਹੀ ਰੈਗੂਲਰ ਚੱਲਦਾ ਰਹੇਗਾ ਜੀ ਇਸੇ ਤਰ੍ਹਾਂ ਦਾ?
ਬਹੁਤ ਨਵੀਂ ਸਕੀਮ ਆ ਹਜੇ, ਮੈਂ ਵੀ ਉਹਦੇ ਬਾਰੇ ਹਜੇ ਪੂਰੀ ਸਟੱਡੀ ਕਰੂੰਗਾ, ਪਰ ਅੱਜ ਮੈਂ ਜਿਹੜੀ ਪਹਿਲੀ ਮੀਟਿੰਗ ADC development ਦੇ ਕਮਰੇ 'ਚ DFSC ਸਾਹਿਬ, DM Markfed ਆਏ ਸੀ, ਦੱਸਿਆ ਉਹਨਾਂ ਨੇ ਕਿ 17,000 ਡਿਪੂ ਅੰਮ੍ਰਿਤਸਰ 'ਚ ਹੈਗੇ ਆ ਅਤੇ ਉਹ 1700 ਡਿਪੂ ਜਿਹੜੇ ਹੈਗੇ, ਉਹਦੇ ਵਿੱਚੋਂ ਕੁਛ ਜਿਹੜੇ ਇਹ ਘਰ ਘਰ ਸਕੀਮ ਰਾਹੀਂ ਹਜੇ 60 ਕੁ ਸੈਂਟਰ ਚਾਲੂ ਕੀਤੇ ਆ। ਉਹ ਮੈਂ ਦੇਖਣੇ ਚਾਹੂੰਗਾ ਜਾ ਕੇ, ਦੇਖਣ ਤੋਂ ਬਾਅਦ ਪਤਾ ਲੱਗੂਗਾ ਵੀ ਕਮੀ ਪੇਸ਼ੀ ਕੀ ਹੈਗੀਆਂ। ਹਜੇ ਮੈਂ ਟਿੱਪਣੀ ਕੋਈ ਨਹੀਂ ਕਰੂੰਗਾ। ਅਤੇ ਜਿਹੜੇ ਡਿਪੂ ਹੈਗੇ ਆ, ਉਹਦੇ ਵਿੱਚ ਵੀ ਜੋ ਮੈਂ ਦਫ਼ਤਰ ਤੋਂ ਰਿਪੋਰਟ ਲੈ ਕੇ ਆਇਆ ਸੀ ਕਿ 2-3 ਡਿਪੂਆਂ ਦੀ ਕੋਈ ਸ਼ਿਕਾਇਤ ਸੀਗੀ, ਉਹ ADC madam ਨੂੰ ਨੋਟ ਕਰਾਤੀ, ਉੱਥੇ ਕਿਹਾ ਵੀ ਐਕਸ਼ਨ ਲੈ ਲਓ, ਤਾਂ ਕਿ ਡਿਪੂਆਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜੋ ਤੁਹਾਡੇ ਨਿਯਮ ਹੈਗੇ ਉਹਨੂੰ ਪਾਲਣਾ ਕਰੋ ਅਤੇ ਆਪਣੀ ਜਿਹੜੀ ਆ ਸਵਾਰਥ ਨੂੰ ਤਿਆਗ ਕੇ ਜਿਹੜੀ ਸੇਵਾ ਉਹ ਕਰੋ।
ਕਮੇਡੀਅਨ ਦਾ
ਸਰ, ਨਹੀਂ ਤੁਹਾਡੇ ਵੱਲੋਂ ਕੀਤੀ ਜਾਏਗੀ। ਜਿਹੜੇ ਸ਼ਹਿਰ ਦੇ ਅੰਦਰ ਡਿਪੂ ਹੈ, ਲੋਕੀ ਕਣਕ ਲੈਣ ਜਾਂਦੇ ਨੇ, ਉਹ ਕਹਿੰਦੇ ਹੁਣ ਕਣਕ ਖਤਮ ਹੋ ਗਈ, ਆਪਾਂ ਨਹੀਂ ਦੇਣੀ।
ਦੇਖੋ, ਉਹਦੇ ਵਿੱਚ ਸਰਕਾਰ ਨੇ ਖਤਮ ਨਹੀਂ ਕਿਹਾ, ਉਹਦੇ ਵਿੱਚ ਆਪਸ਼ਨ ਦਿੱਤੀ ਆ ਫਸਟ ਕਮ ਫਸਟ ਸਰਵ। ਜਿਹਨੇ ਆਟੇ ਲੈਣਾ ਵਾ ਉਹ ਨਾਮ ਲਿਖਾਉਂਦਾ ਆਟੇ ਵਾਲਾ, ਜਿਹਦਾ ਆਟਾ ਚੜ੍ਹ ਗਿਆ ਮਸ਼ੀਨ 'ਤੇ ਉਹਨੂੰ ਕਣਕ ਨਹੀਂ ਮਿਲਣੀ। ਸੋ ਇਹ ਥੋੜ੍ਹਾ ਕਨਫਿਊਜ਼ਨ ਆ, ਉਹ ਦੂਰ ਹੋ ਜਾਊ ਅੰਦਰ।
ਠੀਕ ਹੈ।
ਵਾਲਾ ਜਿਹੜਾ ਕਮੇਡੀ ਕਰਦਾ ਕਿਸੇ ਤੇ ਹੋਏਗਾ।
ਦੇਖੋ, ਕਾਮੇਡੀ ਨੇ ਸਾਬਤ ਕੀਤਾ ਕਿ ਕਮੇਡੀ ਇੱਕ ਸੀਰੀਅਸ ਬਿਜ਼ਨਸ ਆ। ਮੁੱਖ ਮੰਤਰੀ ਸਾਹਿਬ ਇਸ ਮੰਜ਼ਿਲ 'ਤੇ ਪਹੁੰਚੇ। ਕਮੇਡੀਅਨ ਜਿਹੜੇ ਆ ਉਹ ਆਮ ਲੋਕਾਂ ਨਾਲ ਧਰਾਤਲ ਨਾਲ ਜੁੜੇ ਹੁੰਦੇ ਆ ਅਤੇ ਸੈਂਸਟਿਵ ਹੁੰਦੇ ਕਲਾਕਾਰ। ਧਰਾਤਲ ਨਾਲ ਜੁੜ ਕੇ ਅਸੀਂ ਕੀ ਸੋਚਦੇ ਹਾਂ ਵੀ ਆਮ ਲੋਕਾਂ ਦੀ ਫੀਡਬੈਕ ਪਹੁੰਚੇ, ਉਸ ਫੀਡਬੈਕ ਨੂੰ ਟਰਾਂਸਲੇਟ ਕਰਕੇ ਸਰਕਾਰ ਤੱਕ ਪਹੁੰਚਾ ਕੇ ਹੁਣ ਸਰਕਾਰ ਵੀ ਆਪ ਬਣ ਗਈ। ਤਾਂ ਮੈਨੂੰ ਲੱਗਦਾ ਕਿ ਇਹਦਾ ਅਸਰ ਜਿਹੜਾ ਉਹ ਲੋਕਾਂ ਤੱਕ ਬਹੁਤ ਅੱਛਾ ਪਹੁੰਚ ਰਿਹਾ ਔਰ ਹੋਰ ਅੱਛਾ ਪਹੁੰਚੇਗਾ, ਇਫੈਕਟਿਵਨੈਸ ਵਧੂਗੀ ਅਤੇ ਲੋਕੀ ਜਿਹੜਾ ਇਸ ਗੱਲ ਨੂੰ ਮੰਨਣਗੇ ਕਿ ਅਸੀਂ ਸਹੀ ਫੈਸਲਾ ਕੀਤਾ, ਲੋਕਾਂ ਦੇ ਮੁਸ਼ਕਲਾਂ ਦੂਰ ਹੋਣਗੀਆਂ, ਦੂਰ ਹੋ ਰਹੀਆਂ। ਉਹਦੇ ਨਾਲ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕਾਫੀ ਜ਼ਿਆਦਾ ਪੋਜ਼ੀਟਿਵਿਟੀ ਆਊਗੀ ਕਿ ਜਿਹੜਾ ਇੱਕ ਮੈਂ ਅਦਨਾ ਜਿਹਾ ਬੰਦਾ ਸੀਗਾ, ਮੈਂ ਮੈਨੂੰ ਮਾਨ ਸਾਹਿਬ ਨੇ ਕਿਹਾ ਕਿ ਨਾ ਕਮੇਡੀ ਕਰਕੇ, ਨਾ ਕੋਈ ਉਹਦੀ ਜਾਣਕਾਰੀ ਕਰਕੇ, ਜਿਹੜਾ ਤੁਸੀਂ ਮਾਰਕੀਟ ਲੰਬੀ ਸੇਵਾ ਇਮਾਨਦਾਰੀ ਨਾਲ ਕੀਤੀ ਆ, ਮੈਂ ਉਸ ਕਰਕੇ ਕੰਮ ਕਰਨ ਲੱਗਾ। ਮੈਨੂੰ ਬੜੀ ਖੁਸ਼ੀ ਮਿਲੀ ਕਿ ਉਹਨਾਂ ਨੇ ਸੋਚਿਆ ਕਿ ਜਿਹੜੀ ਮਾਰਕੀਟ 'ਚ ਮੈਂ 32 ਸਾਲ ਸੇਵਾ ਕੀਤੀ ਆ, ਇਹ ਫੂਡ ਸੈਕਟਰ ਰਿਹਾ ਵਾਂ, ਉਹਨਾਂ ਨੂੰ ਇਹ ਲੱਗਾ ਕਿ ਮੈਂ ਇਸ ਪੋਸਟ ਦੇ ਕਾਬਲ ਹਾਂ। ਮੈਂ ਧੰਨਵਾਦੀ ਉਹਨਾਂ ਦਾ ਵੀ ਹਾਂ, ਸਰਕਾਰ ਦਾ ਵੀ ਹਾਂ ਤੇ ਕੋਸ਼ਿਸ਼ ਕਰੂੰਗਾ ਤਨਦੇਹੀ ਨਾਲ ਕੰਮ ਵੀ ਕਰਕੇ ਦਿਖਾਵਾਂ।